ਹਾਂ, ਤੁਹਾਨੂੰ ਦੱਸ ਦਈਏ ਦੋਸਤੋ ਕਿ ਹੁਣ ਪੰਜਾਬ ਦੇ ਵਿੱਚ ਇੱਕ ਵੱਡਾ ਖਤਰਾ ਮੰਡਰਾ ਰਿਹਾ ਹੈ। ਦਰਅਸਲ ਤੁਹਾਨੂੰ ਦੱਸ ਦਈਏ ਦੋਸਤੋ ਕਿ ਹਿਮਾਚਲ ਦੇ ਵਿੱਚ ਹੁਣ ਕਈ ਥਾਵਾਂ ਤੇ ਬੱਦਲ ਫਟ ਚੁੱਕੇ ਹਨ ਅਤੇ ਬਹੁਤ ਭਾਰੀ ਤਬਾਹੀ ਹਿਮਾਚਲ ਦੇ ਵਿੱਚ ਮਚ ਰਹੀ ਹੈ। ਹਿਮਾਚਲ ਪ੍ਰਦੇਸ਼ ਦਾ Malana dam ਵੀ ਟੁੱਟ ਚੁੱਕਿਆ ਹੈ ਅਤੇ ਨਦੀ ਨਾਲਿਆਂ ਦੇ ਵਿੱਚ ਭਾਰੀ ਉਫਾਨ ਦੇਖਣ ਨੂੰ ਮਿਲਿਆ ਹੈ, ਜਿਸ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਕਈ ਮੌਤਾਂ ਵੀ ਹੋ ਚੁੱਕੀਆਂ ਹਨ ਅਤੇ ਨਾਲ ਹੀ ਪੰਜਾਹ ਸੱਠ ਬੰਦੇ ਲਾਪਤਾ ਵੀ ਹੋ ਚੁੱਕੇ ਹਨ। ਅਤੇ ਇਸ ਤੋਂ ਇਲਾਵਾ ਮਨੀਕਰਨ ਸਾਹਿਬ ਦੇ ਵਿੱਚੋਂ ਦੀ ਲੰਘਣ ਵਾਲੀ ਨਦੀ ਪਾਰਵਤੀ ਵੀ ਵੱਡੇ ਉਫਾਨ ਤੇ ਆ ਚੁੱਕੀ ਹੈ। ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਦੋਸਤੋ ਕਿ ਪੰਜਾਬ ਨੂੰ ਆਉਣ ਵਾਲਾ ਬਿਆਸ ਦਰਿਆ, ਜੋ ਕਿ pandoh dam ਦੇ ਵਿੱਚੋਂ ਆਉਂਦਾ ਹੈ, ਅਤੇ ਹੁਣ ਹਿਮਾਚਲ ਦੇ ਵਿੱਚ ਭਾਰੀ ਤਬਾਹੀ ਮੱਚਣ ਕਾਰਨ pandoh dam ਦੇ ਗੇਟ ਵੀ ਖੋਲ ਦਿੱਤੇ ਹਨ, ਜਿਸ ਦੇ ਕਾਰਨ ਬਿਆਸ ਦਰਿਆ ਦੇ ਵਿੱਚ ਵੀ ਵੱਡੀ ਮਾਤਰਾ 'ਚ ਪਾਣੀ ਆ ਚੁੱਕਿਆ ਹੈ, ਜਿਸ ਦੀਆਂ ਕਿ ਤਸਵੀਰਾਂ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਿਆਸ ਦਰਿਆ ਦੇ ਵਿੱਚ ਵੀ ਠਾਠਾਂ ਮਾਰਦਾ ਪਾਣੀ ਪੰਜਾਬ ਨੂੰ ਆ ਰਿਹਾ ਹੈ। ਦੋਸਤੋ, ਇਸ ਤਰ੍ਹਾਂ ਇਹ ਬਿਆਸ ਦਰਿਆ ਪੰਜਾਬ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਬਣ ਚੁੱਕਿਆ ਹੈ, ਪਰ ਆਪਾਂ ਤਾਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਕੋਈ ਵੀ ਨੁਕਸਾਨ ਨਾ ਹੋਵੇ।
ਅਤੇ।
ਤੁਸੀਂ ਵੀ ਦੋਸਤੋ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਪੰਜਾਬ ਲਈ ਅਰਦਾਸ ਵੀ ਜ਼ਰੂਰ ਕਰਿਓ ਅਤੇ ਜੀ ਹੋਰ latest news ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।